ਕ੍ਰਿਸਮਸ ਦਾ ਪਵਿੱਤਰ ਤਿਉਹਾਰ ਜਿੱਥੇ ਪੂਰੀ ਦੁਨੀਆ ਔਰ ਦੇਸ਼ ਦੇ ਵਿੱਚ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਧਾਰੀਵਾਲ ਦੇ ਨਜ਼ਦੀਕੀ ਪਿੰਡ ਤ੍ਰਿਜਿਆ ਨਗਰ ਵਿਖੇ ਸੀਨੀਅਰ ਕ੍ਰਿਸਚਨ ਨੇਤਾ ਤੇ ਕੈਥੋਲਿਕ ਚਰਚ ਕਮੇਟੀ ਦੇ ਪ੍ਰਧਾਨ ਡਾਕਟਰ ਰਾਕੇਸ਼ ਵਿਲੀਅਮ ਦੇ ਗ੍ਰਹਿ ਵਿਖੇ ਵੀ ਕ੍ਰਿਸਮਸ ਦੇ ਤਿਉਹਾਰ ਨੂੰ ਲੈ ਕੇ ਖੂਬ ਰੌਣਕਾਂ ਲੱਗੀਆਂ। ਇਸ ਮੌਕੇ ਤੇ ਇੱਕ ਬਹੁਤ ਹੀ ਸ਼ਾਨਦਾਰ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪਿੰਡ ਔਰ ਆਸ-ਪਾਸ ਦੇ ਇਲਾਕੇ ਦੇ ਅਨੇਕਾਂ ਲੋਕ ਹਾਜ਼ਰ ਸਨ। ਇਸ ਮੌਕੇ ਤੇ ਕੇਕ ਕੱਟ ਕੇ ਸਾਰਿਆਂ ਨੇ ਇੱਕ ਦੂਜੇ ਨੂੰ ਕ੍ਰਿਸਮਸ ਦੀ ਵਧਾਈ ਦਿੱਤੀ। ਅੱਜ ਦੇ ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਪਿੰਡ ਵਿੱਚ ਪ੍ਰਭਾਤ ਫੇਰੀ ਕੱਢਣ ਵਾਲੇ ਔਰ ਪ੍ਰਾਰਥਨਾ ਕਰਨ ਵਾਲੇ ਸਾਰੇ ਵਿਅਕਤੀਆਂ ਨੂੰ ਉਚੇਚੇ ਤੌਰ ਤੇ ਡਾਕਟਰ ਰਾਕੇਸ਼ ਵਿਲੀਅਮ ਵੱਲੋਂ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਜੋਸਫ ਮਸੀਹ, ਪਾਸਟਰ ਸਰਾਫਿਨ ਸੱਭਰਵਾਲ, ਪ੍ਰੇਮ ਮਸੀਹ, ਵਿਨੇ ਜੋਸਫ, ਕਰਮਪਾਲ, ਰਜੇਸ਼ ਕੁਮਾਰ, ਵੀਰਪਾਲ, ਬਲਵਿੰਦਰ, ਸਨੀ, ਵਿਪਨ, ਜਨਕਰਾਜ ਆਦਿ ਹਾਜ਼ਰ ਸਨ। ਇਸ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਪ੍ਰਸਿੱਧ ਡਾਕਟਰ ਜਨਾਰਥਨ ਅਤੇ ਵਿਨੇ ਹੈਨਰੀ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਜਨਾਰਥਨ ਨੇ ਨਰਸਿੰਘਾ ਵਜਾ ਕੇ ਪ੍ਰਭੂ ਯਿਸੂ ਮਸੀਹ ਜੀ ਦੀ ਮਹਿਮਾ ਕੀਤੀ। ਇਸ ਮੌਕੇ ਤੇ ਪਾਸਟਰ ਜੋਸਫ, ਸਰਾਫੀਨ, ਪ੍ਰੇਮਪਾਲ ਅਤੇ ਡਾਕਟਰ ਜਨਾਰਥਨ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀ ਵਧਾਈ ਦਿੱਤੀ ਗਈ। ਇਸ ਮੌਕੇ ਤੇ ਆਈ ਹੋਈ ਸਾਰੀ ਸੰਗਤ ਨੇ ਪਰਮੇਸ਼ਵਰ ਦੇ ਭਜਨ ਗਾਏ ਅਤੇ ਢੋਲ ਦੇ ਨਗਾੜਿਆਂ ਦੇ ਉੱਤੇ ਖੂਬ ਭੰਗੜੇ ਵੀ ਪਾਏ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਆਣ ਸਲਾਮ ਬਣਾਇਆ ਸਾਡੇ ਵਿੱਚ ਅੱਧੀ ਰਾਤੀ ਕਰਨੀ ਡੇਰਾ ਲਾਇਆ ਸਾਡੇ।
ਮੈਂ ਡਾਕਟਰ ਜਨਾਤਨ, ਮੈਡੀਕਲ ਆਫੀਸਰ, ਮੇਰੀ ਪੋਸਟਿੰਗ ਸੀਐਚਸੀ ਧਾਰੀਵਾਲ ਆ ਔਰ ਅੱਜ ਅਸੀਂ ਟਵੰਟੀ ਫੋਰਥ ਆਫ ਦਸੰਬਰ ਨੂੰ ਡਾਕਟਰ ਰਾਕੇਸ਼ ਵਿਲੀਅਮ ਜੀ ਦੇ ਨਿਵਾਸ ਸਥਾਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਔਰ ਬੜਾ ਹੀ ਅੱਛਾ ਪ੍ਰੋਗਰਾਮ ਜਿਹੜਾ ਇਹ ਆਰਗੇਨਾਈਜ਼ ਕੀਤਾ ਗਿਆ ਔਰ ਸ਼ਹਿਰ ਦੀਆਂ ਸਮੂਹ ਸੰਗਤਾਂ ਨੂੰ, ਪਿੰਡ ਦੀਆਂ ਸੰਗਤਾਂ ਨੂੰ ਇੱਥੇ ਨਿਮੰਤਰਣ ਦਿੱਤਾ ਗਿਆ ਡਾਕਟਰ ਸਾਹਿਬ ਵੱਲੋਂ, ਭਾਜੀ ਵੱਲੋਂ ਔਰ ਇਹਨਾਂ ਦੇ ਪੂਰੇ ਪਰਿਵਾਰ ਵੱਲੋਂ, ਪੂਰੇ ਖਾਨਦਾਨ ਵੱਲੋਂ, ਬੱਚਿਆਂ ਵੱਲੋਂ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਹਰ ਇੱਕ ਚੀਜ਼ ਜਿਹੜੀ ਉਹ ਆਰਗੇਨਾਈਜ਼ ਕੀਤੀ ਗਈ। ਸੰਗਤਾਂ ਦਾ ਅਰੇਂਜਮੈਂਟ ਕੀਤਾ ਗਿਆ, ਸੰਗਤਾਂ ਦਾ ਮਾਨ ਸਨਮਾਨ ਕੀਤਾ ਗਿਆ, ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਅਟੈਂਡ ਕੀਤਾ ਗਿਆ। ਔਰ ਅੱਜ ਇਸ ਮੌਕੇ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਅਸੀਂ ਸਭ ਇਕੱਠੇ ਹੋਏ ਔਰ ਡਾਕਟਰ ਰਾਕੇਸ਼ ਵਿਲੀਅਮ ਜੀ ਨੇ ਬਹੁਤ ਹੀ ਅੱਛਾ ਸੁਨੇਹਾ ਜਿਹੜਾ ਉਹ ਸੰਗਤਾਂ ਨੂੰ ਦਿੱਤਾ ਵੀ, ਕਿਉਂਕਿ ਪ੍ਰਭੂ ਯਿਸੂ ਮਸੀਹ ਦੇ ਜੀਵਨ ਤੋਂ ਅਸੀਂ ਇੱਕ ਚੀਜ਼ ਜੋ ਸਿੱਖਦੇ ਆ ਉਹ ਇਹ ਆ ਕਿ ਉਹਨਾਂ ਨੇ ਸਾਨੂੰ ਆਪਣੇ ਪ੍ਰੇਮ, ਪਿਆਰ ਔਰ ਸਨੇਹ ਦਾ ਸੰਦੇਸ਼ ਦਿੱਤਾ ਔਰ ਇਹੀ ਸੁਨੇਹਾ ਅਸੀਂ ਸਮੂਹ ਸੰਗਤਾਂ ਨੂੰ, ਸਮੂਹ ਜ਼ਿਲ੍ਹਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਦੇਣਾ ਚਾਹੁੰਦੇ ਆ ਕਿ ਪ੍ਰਭੂ ਯਿਸੂ ਮਸੀਹ ਦੇ ਵਿੱਚ ਰਹਿ ਕੇ ਅਸੀਂ ਪ੍ਰੇਮ ਪਿਆਰ ਦੇ ਨਾਲ, ਮੇਲ ਮਿਲਾਪ ਦੇ ਨਾਲ ਅਸੀਂ ਰਹਿਣਾ ਆ। ਸਭ ਦਾ ਧੰਨਵਾਦ।
ਅੱਜ ਦੁਨੀਆ ਭਰ ਦੇ ਵਿੱਚ ਪ੍ਰਭੂ ਯੀਸੂ ਮਸੀਹ ਜੀ ਦਾ ਜਨਮ ਦਿਹਾੜਾ ਜੋ ਮਨਾਇਆ ਜਾ ਰਿਹਾ ਵਾ। ਅੱਜ ਤੋਂ ਤਕਰੀਬਨ ਦੋ ਹਜ਼ਾਰ ਤੇਈ ਸਾਲ ਪਹਿਲਾਂ ਪ੍ਰਭੂ ਯੀਸੂ ਮਸੀਹ ਮਾਨਵ ਬਣ ਕੇ ਇਸ ਧਰਤੀ ਦੇ ਉੱਤੇ ਆਏ ਸੀਗੇ ਔਰ ਉਸ ਸਮੇਂ ਧਰਤੀ ਦੇ ਉੱਤੇ ਪਾਪ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ ਸੀਗਾ ਔਰ ਉਹਨਾਂ ਦੇ ਆਉਣ ਦਾ ਮਕਸਦ ਇੱਕੋ ਸੀਗਾ ਕਿ ਇੱਕ ਦੂਸਰੇ ਨੂੰ ਮਾਫ ਕਰੋ, ਆਪਸ ਦੇ ਵਿੱਚ ਪਿਆਰ ਕਰੋ ਔਰ ਇਸ ਸੰਸਾਰ ਦੇ ਵਿੱਚ ਸ਼ਾਂਤੀ ਦੀ ਲਹਿਰ ਆਵੇ। ਔਰ ਆਪਣੇ ਮਕਸਦ ਦੇ ਵਿੱਚ ਪ੍ਰਭੂ ਯੀਸੂ ਮਸੀਹ ਕਾਮਯਾਬ ਹੋਏ ਔਰ ਉਹਨਾਂ ਪੂਰੇ ਸੰਸਾਰ ਦੇ ਲਈ ਆਪਣਾ ਜੀਵਨ ਜਿਹੜਾ ਵਾ ਉਹਨੂੰ ਤਿਆਗ ਦਿੱਤਾ ਔਰ ਅੱਜ ਦੁਨੀਆ ਭਰ ਦੇ ਵਿੱਚ ਪ੍ਰਭੂ ਯੀਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਨੇ। ਔਰ ਮੈਂ ਆਪਣੇ ਨਗਰ ਵਾਸੀਆਂ ਨੂੰ, ਪੰਜਾਬ ਸੂਬੇ ਨੂੰ, ਹਿੰਦੁਸਤਾਨ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਭਾਈਚਾਰੇ ਨੂੰ ਪ੍ਰਭੂ ਯੀਸੂ ਮਸੀਹ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਨਾਲ ਹੀ ਨਵੇਂ ਸਾਲ ਦੀਆਂ ਵੀ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।